ਹੈਲੋ ਗਾਇਸ, ਕੀ ਹਾਲ ਚਾਲ ਆ ਤੁਹਾਡਾ? ਤੇ ਅੱਜ ਆਪਾਂ ਚੱਲੇ ਆ ਕਾਲੇ ਮਹਿਰ ਤੇ ਮੇਲਾ ਵੇਖਣ ਵਾਸਤੇ, ਕਿਉਂਕਿ ਅੱਜ ਸੰਧੂਆਂ ਦਾ ਮੇਲਾ ਅੱਜ ਫਿਰ। ਤੇ ਮੰਮੀ, ਉਹ ਮੋਟਰ ਨੂੰ ਮਾਰ ਆਵਾਜ਼, ਨਿਕਲਿਆ ਵਾ। ਸ਼ੁਕਰ ਆ ਨਿਕਲ।
ਪਰਸ ਚੱਕ ਲਿਆ ਮੈਂ, ਇੱਕ ਮਿੰਟ ਆ।
ਇਹਦਾ ਸਮਾਨ ਨਹੀਂ ਪੂਰਾ ਹੁੰਦਾ, ਉਹਨਾਂ ਨੇ ਮੇਲਾ ਲੰਘ ਜਾਣਾ।
ਮੇਲਾ ਤਾਂ ਲੰਘ ਗਿਆ, 10 ਤਾਂ ਘਰੇ ਵੱਜ ਗਏ।
ਉਹੀ ਤਾਂ ਤਾਂ ਉਹਨੇ ਭੋਗ ਪੈ ਜਾਣਾ।
ਬਸ ਕਰਨਾ, ਮੇਲਾ ਹੀ ਵੇਖਾਂਗੇ।
1 ਘੰਟੇ ਦੀ ਵਾਟ ਪਈ ਆ।
ਆ ਗਈ, ਆ ਗਈ, ਆ ਗਈ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਮੇਲਾ ਵੇਖਣ ਜਾ ਰਹੇ ਹਾਂ ਤੇ ਤੁਹਾਨੂੰ ਉੱਥੋਂ ਦਾ ਵਿਊ ਵਿਖਾਵਾਂਗੇ।
ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ। ਤੇ ਸਪੋਰਟ ਕਰੋ ਇਹ, ਲਾਈਕ, ਸ਼ੇਅਰ ਤੇ ਵੀਡੀਓ ਫੋਲੋ ਜ਼ਰੂਰ ਕਰ ਲਓ ਜੀ। ਤੇ ਮਿਲਦੇ ਆ ਆਪਾਂ ਉੱਥੇ, ਬਾਏ। ਅਸੀਂ ਤੁਰ ਪਏ ਘਰੋਂ ਤੇ ਫਰੀਦਕੋਟ ਰੋਡ ਤੇ ਆ, ਸ਼ਹਿਰ ਪਹੁੰਚਣ ਵਾਲੇ ਆ। ਸ਼ਹਿਰ ਤੋਂ ਬਾਅਦ ਅਸੀਂ ਜਾਵਾਂਗੇ ਮਚਾਕੀ, ਮਹਿਮੋਆਣਾ, ਸਾਦਿਕ ਤੇ ਦੀਪ ਸਿੰਘ ਵਾਲਾ, ਫਿਰ ਮਿਸ਼ਰੀ ਵਾਲਾ। ਤੇ ਤੁਹਾਨੂੰ ਅੱਜ ਦਿਖਾਉਂਦੇ ਆ ਪੁਰਾਣਾ ਪਿੰਡ, ਵੀਡੀਓ ਦੇ ਨਾਲ ਬਣੇ ਰਹੋ ਜੀ। ਸੂਟ ਪ੍ਰੈਸ ਕਰਾ ਕੇ ਤੇ ਹੁਣ ਅਸੀਂ ਚੱਲੇ ਆ ਅੱਗੇ। ਹੋ ਗਏ ਸਾਰੇ ਤਿਆਰ, ਮੈਂ ਇਕੱਲਾ ਰਹਿ ਗਿਆ ਵਿਚਾਰਾ। ਸ਼ਹਿਰ ਆਪਾਂ ਆ ਗਏ ਆ, ਸੂਟ ਪ੍ਰੈਸ ਕਰਾ ਲਿਆ ਤੇ ਸੜਕ ਛੁੜਕ ਵੇਖ ਕੇ ਫਿਰ ਪਾਵਾਂਗੇ। ਆ ਜਾਂਦੀ ਸੰਗਤ ਆ ਫਰੀਦਕੋਟ ਮੇਲੇ, ਇਹ ਫਰੀਦਕੋਟ ਬੀੜ ਵਾਲੇ ਮੇਲੇ ਨੂੰ ਜਾਂਦੀ ਪਈ ਆ ਤੇ ਅਸੀਂ ਜਾਂਦੇ ਪਏ ਪਿੰਡ ਮੇਲਾ ਮਿਸ਼ਰੀ ਵਾਲੇ ਨੂੰ। ਇਹ ਆ ਗਿਆ ਮਚਾਕੀ। ਲੈ ਵੀ ਪਹੁੰਚ ਗਏ ਆਪਾਂ ਸਾਦਿਕ। ਇਹ ਹੈਗਾ ਸਾਦਿਕ SBI bank. Main ਚੌਂਕ ਆ ਗਿਆ। ਆ ਗਿਆ ਸਾਦਿਕ ਦਾ ਮੇਨ ਚੌਂਕ। ਆ ਜਾਂਦੀ ਆ ਗੁਰੂ ਹਰਸਹਾਏ ਨੂੰ ਸੜਕ। ਆ ਵੀ ਅਸੀਂ ਪਹੁੰਚ ਚੁੱਕੇ ਆਪਣਾ ਦੀਪ ਸਿੰਘ ਵਾਲੇ ਤੇ ਤੁਹਾਨੂੰ ਦਿਖਾਉਂਦੇ ਦੀਪ ਸਿੰਘ ਵਾਲੇ ਦਾ ਮਾਹੌਲ। ਇਹ ਹੈਗਾ ਦੀਪ ਸਿੰਘ ਵਾਲਾ ਪਿੰਡ। ਮੈਂ ਤਾਂ ਬਣਿਆ ਪਿਆ ਸ਼ਹਿਰ ਹੀ ਆ। ਲੈ ਵੀ ਅਸੀਂ ਪਹੁੰਚ ਗਏ ਮਿਸ਼ਰੀ ਵਾਲੇ ਘੁੰਮ ਘੁਮਾ ਕੇ। ਭੋਗ ਪੈ ਚੁੱਕਿਆ ਤੇ ਅਸੀਂ ਆ ਚੁੱਕੇ ਆ। ਵੇਖੋ ਮਾਹੌਲ। ਔਰ ਆਪਣਾ ਕਾਲਾ ਮਹਿਰ।
ਪਹਿਲਾਂ ਮੱਥਾ ਟੇਕਾਂਗੇ, ਫਿਰ ਹੀ ਜਾਵਾਂਗੇ।
ਸਾਰਾ ਕੁਝ।
ਐ ਵੀ ਦੇਖੋ ਮਿਸ਼ਰੀ ਵਾਲੇ ਦਾ ਮੇਲਾ।
ਹਾਂ, ਹੱਥ ਜਿਹਾ ਨਾ ਮਾਰੀ ਜਾ ਮੇਰੇ ਪੀੜ।
ਮੈਂ ਤਾਂ ਸਾਰਾ ਕੁਝ ਭੁੱਲ
ਲੈ ਵੀ ਆ ਗਏ ਬਾਬੇ ਕਾਲੇ ਮਹਿਰ ਜੀ ਦੀ ਜਗ੍ਹਾ। ਫਿਰ ਅਸੀਂ ਬਾਬਾ ਕਾਲੇ ਮਹਿਰ ਜੀ ਤੇ ਪਹੁੰਚ ਕੇ ਉੱਥੇ ਚੱਲੀ ਜਾਂਦਾ ਸੀ ਗੁਰੂ ਕਾ ਲੰਗਰ, ਤੇ ਫਿਰ ਅਸੀਂ ਜਾ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਲਾਈਨ ਲੱਗੀ ਹੋਈ ਸੀ ਮੱਥਾ ਟੇਕਣ ਵਾਸਤੇ, ਤੇ ਮੱਥਾ ਟੇਕ ਕੇ ਫਿਰ ਪ੍ਰਸ਼ਾਦਾ ਛਕਣ ਲੱਗ ਗਏ। ਪ੍ਰਸ਼ਾਦਾ ਛਕ ਕੇ ਫਿਰ ਸਾਰਿਆਂ ਨੇ ਅਸੀਂ ਮਿਲਣ ਗਿਲਣ ਲੱਗ ਗਏ ਤੇ ਗੁਰੂ ਕਾ ਲੰਗਰ ਲੱਗਾ ਹੋਇਆ ਸੀਗਾ ਤੇ ਸਾਰਿਆਂ ਨੇ ਬਰਾਦਰਾਂ ਛਕਿਆ। ਤੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਜਗ੍ਹਾ। ਫਿਰ ਬੱਚਾ ਪਾਰਟੀ ਕਹਿੰਦੇ ਅਸੀਂ ਲੈਣੇ ਹੂਟੇ, ਮੈਂ ਲਓ ਫਿਰ। ਫਿਰ ਵੇਖੋ ਤੁਸੀਂ ਬਾਂਦਰਾਂ ਵਾਂਗੂ ਟੱਪਦੇ ਪਏ ਤੇ ਮਾਰਦੇ ਪਏ ਜੰਪ। ਮੈਂ ਕਿਹਾ ਭਾਈ ਰੁਕ ਜਾਓ, ਮੋਰਾਂ ਨਾ ਕੱਢ ਦਿਓ ਇਹਨਾਂ ਦੇ ਵਿੱਚ, ਬਾਅਦ 'ਚ ਕਿਤੇ 20 ਰੁਪਏ ਦੇ ਬਜਾਏ ਜ਼ਿਆਦਾ ਦੇਣੇ ਪੈਣ। ਫਿਰ ਕਹਿੰਦੇ ਨਹੀਂ। ਫਿਰ ਸਾਨੂੰ ਲੱਗੇ ਭੁੱਖ, ਫਿਰ ਅਸੀਂ ਖਾਧੀ ਪਾਪੜੀ। ਪਾਪੜੀ ਹੁੰਦੀ, ਭੁਜੀਆ ਹੁੰਦਾ, ਜੋ ਵੀ ਹੁੰਦਾ, ਪਰ ਅਸੀਂ ਖਾਧਾ ਫਿਰ। ਤੇ ਬਣਾਉਣ ਦਾ ਟਾਈਮ ਲਾਤਾ ਉਹਨੇ। ਫਿਰ ਸਾਨੂੰ ਅਸੀਂ ਛੇਤੀ ਛੇਤੀ ਦੇ ਦੇ ਭਰਾਵਾ, ਭੁੱਖ ਲੱਗੀ ਹੋਈ ਆ। ਫਿਰ ਅਸੀਂ ਖਾਧਾ ਤੇ ਜਿਹੜਾ ਮੈਂ ਵਾਈਫ ਨੂੰ ਦਿੱਤਾ ਸੀ, ਉਹ ਮੇਰੇ ਮੁੰਡੇ ਨੇ ਖੋਹ ਲਿਆ। ਮੈਂ ਕਿਹਾ ਭਰਾਵਾ ਤੂੰ ਮੇਰੇ ਵਾਲਾ ਲੈ ਲਾ, ਹੋਰ ਕੀ ਹੈ ਭਾਈ। ਤੇ ਫਿਰ ਕਹਿੰਦੀ ਮੈਂ ਮੇਲੇ ਸ਼ਾਪਿੰਗ ਕਰਨੀ, ਮੈਂ ਮੇਲੇ ਸ਼ਾਪਿੰਗ ਕਰ ਲਾ ਭਰਾਵਾ। ਮੇਲੇ ਦੇ ਵਿੱਚ ਅਸੀਂ ਗਏ ਤੇ ਪਸੰਦ ਕੁਛ ਆਉਂਦਾ ਨਹੀਂ ਸੀਗਾ, ਬਸ ਇੱਥੇ ਖੜ੍ਹ ਗਏ, ਉੱਥੇ ਖੜ੍ਹ ਗਏ, ਕਰਦੇ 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 ਕੋਈ ਚੀਜ਼ ਪਸੰਦ ਨਹੀਂ ਆਈ। ਪਸੰਦ ਆਈ ਤਾਂ ਕਹਿੰਦੀ ਬੱਚੇ ਵਾਸਤੇ ਸੂਈਆਂ ਲੈਣੀਆਂ ਵਾ, ਚਲੋ ਬੱਚਿਆਂ ਵਾਸਤੇ ਸੂਈਆਂ ਲੈ ਲਓ ਭਾਈ। ਫਿਰ ਬੱਚਿਆਂ ਵਾਸਤੇ ਸੂਈਆਂ ਲੈ ਕੇ ਤੇ ਅਸੀਂ ਜਾ ਵੱਜੇ ਘੁੱਦੋ ਵਾਲੇ ਭੂਆ ਜੀ ਕੇ ਪਿੰਡ ਤੇ ਖਾਣਾ ਖੁਣਾ ਖਾਧਾ ਅਸੀਂ, ਮਤਲਬ ਰੋਟੀ ਰੂਟੀ, ਗੁਰੂ ਜੀ ਦਾ ਲੰਗਰ ਛਕ ਕੇ ਪੈ ਗਈ ਸੁਸਤੀ, ਆਉਂਦੇ ਅਸੀਂ ਡਿੱਗ ਪਏ ਬੈੱਡ 'ਤੇ। ਤੇ ਫਿਰ ਉਹ ਤੋਂ ਬਾਅਦ ਦੇ ਵਿੱਚ ਆ ਗਈ ਚਾਹ, ਫਿਰ ਪੀਤੀ ਅਸੀਂ ਚਾਹ ਚੂਹ, ਫਿਰ ਮਾਰੀਆਂ ਗੱਲਾਂ ਬਾਤਾਂ। ਤੇ ਉਹ ਤੋਂ ਬਾਅਦ ਦੇ ਵਿੱਚ ਲੈ ਬਈ ਆਪਾਂ ਵੇਖ ਲਿਆ ਬਾਬਾ ਕਾਲਾ ਮਹਿਰ ਜੀ ਦਾ ਮੇਲਾ ਤੇ ਤੁਹਾਨੂੰ ਦਿਖਾਤਾ ਵਿਊ। ਤੇ ਹੁਣ ਆਪਾਂ ਚੱਲੇ ਘਰੇ। ਇਹਨਾਂ ਨੇ ਲੈ ਲਈ ਗਾਨੀ। ਪ੍ਰੀਤ, ਤੂੰ ਕੀ ਲਿਆ? ਤੇ ਸ਼ੁੱਭੇ ਨੇ ਲਈ ਗੰਨ, ਅਮਰਤ ਨੇ ਲਈ ਗਾਨੀ। ਇਹ ਕਹਿੰਦਾ ਮੈਂ ਦੇਣੀ ਆ ਜਾ ਕੇ ਆਪਦੀ ਸਹੇਲੀ ਨੂੰ।
ਤੇ ਮੰਮੀ ਨੇ ਖਾਧੇ ਪਕੌੜੇ। ਆਹ ਤਾਂ ਗਰਮੀ ਚ ਮਰ ਗਈ ਵਿਚਾਰੀ ਮੇਰੇ ਘਰ ਵਾਲੀ ਤਾਂ। ਉਹ ਗਰਮੀ ਬਹੁਤ ਆ ਕਹਿੰਦੀ। ਤੇ ਹੁਣ ਆਪਾਂ ਚੱਲੇ ਵਾਪਸੀ ਫਰੀਦਕੋਟ। ਤੇ ਬਾਕੀ ਰਾਹ ਦਾ ਤੁਹਾਨੂੰ ਦਿਖਾਉਂਦੇ ਵਿਊ। ਤੇ ਲਾਈਕ, ਫੋਲੋ, ਸ਼ੇਅਰ ਕਰ ਦਿਓ। ਉਹ ਤੁਸੀਂ ਕਰਨੀ ਨਹੀਂ, ਮੈਨੂੰ ਪਤਾ ਤੁਸੀਂ ਢੀਠ ਬਹੁਤ ਹੋ। ਤੇ ਬਾਕੀ ਚਲੋ ਫੋਲੋ ਅਸੀਂ ਵੀ ਨਹੀਂ ਹਟਣਾ ਤੇ ਸ਼ੇਅਰ ਤੁਸੀਂ ਕਰਨੀ ਨਹੀਂ, ਚਲੋ ਤੁਹਾਡੀ ਮਰਜ਼ੀ ਭਾਈ। ਤੇ ਵੀਡੀਓ ਤਾਂ ਅਸੀਂ ਪਾਉਂਦੇ ਰਵਾਂਗੇ। ਚਲੋ ਕਦੇ ਨਾ ਕਦੇ ਤੁਹਾਨੂੰ ਸ਼ਰਮ ਆਊਗੀ, ਕਦੇ ਨਾ ਕਦੇ ਤੁਸੀਂ ਵੀਡੀਓ ਲਾਈਕ ਕਰੋਗੇ, ਕਦੇ ਕਦੇ ਸ਼ੇਅਰ ਕਰੋਗੇ। ਉਦੋਂ ਹੀ ਸਹੀ, ਸਾਲ ਨਾ ਕਰੋਗੇ, 6 ਮਹੀਨੇ ਨਾ ਕਰੋਗੇ, ਕਦੇ ਨਾ ਕਦੇ ਕਰੋਗੇ, ਪਰ ਅਸੀਂ ਹਟਣਾ ਨਹੀਂ ਵੀਡੀਓ ਪਾਉਣੋਂ। ਸਤਿ ਸ਼੍ਰੀ ਅਕਾਲ।